ਕੋਈ ਆਇਆ ਸੀ ਬਾਬਾ ਈਸ਼ਰ ਸਿੰਘ ਜੀ ਕੋਲੇ, ਨਾਨਕਸਰ ਵਾਲੇ ਮਹਾਂਪੁਰਸ਼ਾਂ ਕੋਲੇ, ਕੋਲੇ ਉੱਥੇ ਪੈਲੀ ਸੀ, ਤੇ ਆ ਕੇ ਕਹਿੰਦਾ ਕੌਕੇ ਕਲਾਂ ਦਾ, ਕਹਿੰਦੇ ਬਾਬਾ ਜੀ ਵੀ ਜ਼ਮੀਨ ਪਤਾ ਨਹੀਂ ਕੀ ਬਣਿਆ ਸਮਾਂ ਕਿ ਜ਼ਮੀਨ ਕਲਰ ਹੋ ਗਈ। ਕਲਰ ਭਾਵ ਜਿਹੜੀ ਦੇ ਵਿੱਚ ਫਸਲ ਹੀ ਨਹੀਂ ਹੁੰਦੀ, ਜ਼ਮੀਨ ਕਲਰ ਹੋ ਗਈ ਹੈ। ਮੈਂ ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ ਵਿੱਚ ਮਿੱਟੀ ਚੈੱਕ ਕਰਾ ਕੇ ਦੇਖ ਲਈ ਹੈ, ਕਹਿੰਦੇ ਜ਼ਮੀਨ ਉਪਜਾਊ ਨਹੀਂ ਹੋਣੀ ਹੁਣ। ਬਾਬਾ ਜੀ ਕਹਿੰਦੇ ਹੋਰ ਕੋਈ ਉਪਰਾਲਾ? ਕਹਿੰਦੇ ਜੀ ਮੈਂ ਸਾਰੇ ਕਰਕੇ ਦੇਖ ਲਏ, ਹਰ ਪਾਸੋਂ ਜਵਾਬ ਮਿਲਿਆ ਮੈਨੂੰ। ਤੇ ਬਾਬਾ ਈਸ਼ਰ ਸਿੰਘ ਜੀ ਹੱਸ ਪਏ, ਕਹਿੰਦੇ ਬਈ ਸਾਰੀਆਂ ਤੂੰ ਦਵਾਈਆਂ ਸਾਰੇ ਇਲਾਜ ਕਰਾ ਕੇ ਦੇਖ ਲਏ ਕਿ ਗੁਰੂ ਨਾਨਕ ਦੇ ਘਰ ਦੀ ਦਵਾਈ ਵਰਤੀ ਤੂੰ? ਕਿਹੜੇ ਘਰ ਦੀ? ਸਾਧ ਸੰਗਤ ਦੱਸੋ ਕਿਹੜੇ ਘਰ ਦੀ ਗੱਲ ਕਰ ਰਹੇ ਸੀ? ਗੁਰੂ ਨਾਨਕ ਦੇ ਘਰ ਦੀ ਦਵਾਈ ਵਰਤੀ ਤੂੰ? ਉਹ ਅੱਗੋਂ ਵਿਚਾਰਾ ਹੱਥ ਬੰਨ੍ਹ ਕੇ ਕਹਿੰਦਾ ਜ਼ਿਮੀਂਦਾਰ, ਕਹਿੰਦੇ ਬਾਬਾ ਜੀ ਉਹ ਕਿਹੜੀ ਹੈ? ਕਹਿੰਦੇ ਜਿਹੜੀਆਂ ਸੰਗਤਾਂ ਆਉਂਦੀਆਂ ਗੁਰੂ ਸਾਹਿਬ ਦੇ ਦਰਸ਼ਨ ਕਰਨ, ਜਦੋਂ ਚਰਨ ਝਾੜਦੀਆਂ ਨੇ, ਜਿਹੜੀ ਚਰਨ ਧੂੜ ਆ, ਜਿਵੇਂ ਤੁਸੀਂ ਰਿਓ ਦਾ ਛਿੱਟਾ ਦਿੰਦੇ ਹੋ, ਇੱਥੋਂ ਪਾ ਕੇ ਲੈ ਜਾ ਕਰ ਤੇ ਜਾ ਕੇ ਰੋਜ਼ ਖੇਤ 'ਚ ਛਿੱਟਾ ਦੇਣਾ ਇਹਦਾ। ਤੇ ਫੇਰ ਸਾਧ ਸੰਗਤ ਪੰਜ ਸੱਤ ਦਿਨ ਹੋਏ ਤੇ ਆਇਆ, ਬਾਬਾ ਜੀ ਕਹਿੰਦੇ ਖੇਤ ਵਿੱਚ ਘਾਹ ਹਰਾ ਖੜਾ। ਬਾਬਾ ਜੀ ਕਹਿੰਦੇ ਫਿਰ ਹੋਰ ਕੀ ਚਾਹੁੰਦਾ, ਵਾਹ ਕੇ ਬੀਜ ਲਾ ਫਸਲ ਹੁਣ। ਇਹ ਖੇਡ ਵਰਤ ਜਾਂਦੀ ਹੈ ਸਾਧ ਸੰਗਤ, ਇਹਦੀ ਬਹੁਤ ਵੱਡਾ ਪ੍ਰਤਾਪ ਹੈ।